ਤੁਸੀਂ ਵੇਖ ਰਹੇ ਹੋ Punjab news 7। ਪਿੰਡ ਮੜੌਲੀ ਖੁਰਦ ਦੀ ਸਰਬਸੰਮਤੀ ਨਾਲ ਚੁਣੀ ਪੰਚਾਇਤ ਸਰਪੰਚ ਬਲਜੀਤ ਕੌਰ ਵੱਲੋਂ ਆਪਣੇ ਗ੍ਰਹਿ ਵਿਖੇ ਸਰਪੰਚ ਬਣਨ ਦੀ ਖੁਸ਼ੀ ਵਿੱਚ ਗੁਰੂ ਮਹਾਰਾਜ ਦੇ ਸ਼ੁਕਰਾਨੇ ਵਜੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਗਏ। ਇਸ ਦੀ ਜਾਣਕਾਰੀ ਦਿੰਦੇ ਹੋਏ ਖਾਲਸਾ ਸਪੋਰਟਸ ਕਲੱਬ ਦੇ ਪ੍ਰਧਾਨ ਜਸਕਰਨ ਸਿੰਘ ਜੱਸੀ ਨੇ ਇਸ ਦੀ ਜਾਣਕਾਰੀ ਦਿੰਦੇ ਦੱਸਿਆ ਕਿ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਬਣੀ ਸਰਪੰਚ ਬਲਜੀਤ ਕੌਰ ਆਪਣੇ ਗ੍ਰਹਿ ਵਿਖੇ ਗੁਰੂ ਮਹਾਰਾਜ ਦੇ ਸ਼ੁਕਰਾਨੇ ਵਜੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਗਏ। ਸਰਪੰਚ ਬਲਜੀਤ ਕੌਰ ਨੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕੀਤਾ ਅਤੇ ਪਿੰਡ ਮੜੌਲੀ ਖੁਰਦ ਦੇ ਪਿੰਡ ਵਾਸੀਆਂ ਦਾ ਧੰਨਵਾਦ ਕੀਤਾ। ਸਰਪੰਚ ਬਲਜੀਤ ਕੌਰ ਨੇ ਕਿਹਾ ਕਿ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਅਸੀਂ ਸਰਬਸੰਮਤੀ ਨਾਲ ਸਰਪੰਚ ਬਣੇ ਹਾਂ। ਬਿਨਾਂ ਕਿਸੇ ਪੱਖਪਾਤ ਤੋਂ ਪਿੰਡ ਮੜੌਲੀ ਖੁਰਦ ਦੀ ਸੇਵਾ ਕਰਾਂਗੇ। ਜੋ ਵਿਕਾਸ ਦੇ ਕੰਮ ਰਹਿੰਦੇ ਨੇ, ਪੂਰੀ ਪੰਚਾਇਤ ਦੇ ਨਾਲ ਮਿਲ ਕੇ ਪੂਰੇ ਕਰਾਂਗੇ। ਇਸ ਮੌਕੇ ਪੰਚ ਨਿਰਵੈਰ ਸਿੰਘ, ਪੰਚ ਹਰਜਿੰਦਰ ਸਿੰਘ, ਪੰਚ ਪ੍ਰਵਿੰਦਰ ਕੌਰ, ਪੰਚ ਭੁਪਿੰਦਰ ਕੌਰ, ਪੰਚ ਅੰਮ੍ਰਿਤਪਾਲ ਸਿੰਘ। ਇਸ ਮੌਕੇ ਖਾਲਸਾ ਸਪੋਰਟਸ ਕਲੱਬ ਦੇ ਪ੍ਰਧਾਨ ਜਸਕਰਨ ਸਿੰਘ ਜੱਸੀ, ਬਹਾਦਰ ਸਿੰਘ, ਸੁੱਚਾ ਸਿੰਘ, ਹਿੰਮਤ ਸਿੰਘ, ਮਨਪ੍ਰੀਤ ਸਿੰਘ ਚਹਿਲ ਐਡਵੋਕੇਟ ਹਾਜ਼ਰ ਸਨ ਤੇ ਪਿੰਡ ਵਾਸੀ ਹਾਜ਼ਰ ਸਨ। Punjab news 7 report, Soni Sagi.
ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਤਾਰੇ। ਜਿਹਬਾ ਏਕ ਕਵਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ।
ਜਿਸ ਤਰ੍ਹਾਂ ਤਾਰਾ ਸਿੰਘ ਵਕੀਲ ਹੈ, ਪਤਾ ਨਹੀਂ ਕਿੰਨੇ ਕਿੰਨੇ ਬੰਦੇ ਆਉਂਦੇ ਜਾਂਦੇ।
ਮਨੂ ਕਿੱਥੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰਨੀ ਬਲਜੀਤ ਕੌਰ, ਪਤਨੀ ਸਰਦਾਰ ਬਹਾਦਰ ਸਿੰਘ, ਜੋ ਕਿ ਸਾਡੇ ਨਗਰ ਮੜੌਲੀ ਖੁਰਦ ਦੇ ਨਵੇਂ ਸਰਪੰਚ ਚੁਣੇ ਗਏ ਹੈ। ਇਹਨਾਂ ਵਿੱਚ ਜੋ ਸਾਰੇ ਨਗਰ ਮੜੌਲੀ ਖੁਰਦ ਦੇ ਚੰਗੇ ਭਾਗੇ ਕਹਿ ਸਕਾਂਗੇ, ਕਿਉਂਕਿ ਪਿਛਲੀ ਟਰਮ 'ਚ ਵੀ ਤੇ ਐਤਕੀ ਵੀ ਸਾਰੇ ਨਗਰ ਨੇ ਸਰਬਸੰਮਤੀ ਨਾਲ ਪੰਚਾਇਤ ਦੀ ਚੋਣ ਪਿਛਲੀ ਵਾਰ ਵੀ ਕਰੀ ਸੀਗੀ ਤੇ ਐਤਕੀ ਵੀ ਬਲਜੀਤ ਕੌਰ ਉਹਨਾਂ ਨੂੰ ਸਰਪੰਚ ਬਣਾਇਆ ਹੈ। ਸਾਰੇ ਪਿੰਡ ਨੇ ਇਹਨਾਂ ਤੇ ਵਿਸ਼ਵਾਸ ਪ੍ਰਗਟਾਇਆ ਹੈ ਤੇ ਸਾਰਾ ਨਗਰ ਆਸ ਵੀ ਕਰਦਾ ਹੈ ਕਿ ਇਹ ਪਿੰਡ ਦੀਆਂ ਜੋ ਆਸਾਂ ਹੈ, ਉਹਨਾਂ ਤੇ ਖਰੇ ਉਤਰਨਗੇ ਤੇ ਪਿੰਡ ਦੇ ਵਿਕਾਸ ਵਿੱਚ ਪੂਰਾ ਯੋਗਦਾਨ ਪਾਉਣਗੇ।
ਇਹਨਾਂ ਨੂੰ ਸਾਰੇ ਨਗਰ ਵੱਲੋਂ ਵਧਾਈਆਂ ਵੀ ਦਿੰਦੇ ਆ ਤੇ ਇਹਨਾਂ ਨੂੰ ਬੇਨਤੀ ਵੀ ਕਰਦੇ ਆ ਕਿ ਸਾਰੇ ਨਗਰ ਨੇ ਜੋ ਇੰਨਾ ਵਿਸ਼ਵਾਸ ਪ੍ਰਗਟਾਇਆ ਹੈ, ਕਿਉਂਕਿ ਇਹ ਜੋ ਸਰਪੰਚੀ ਹੈ ਕਿਸਮਤ ਨਾਲ ਹੀ ਮਿਲਦੀ ਹੈ। ਸਾਰੇ ਨਗਰ ਚੋਂ ਇੱਕ ਜਣੇ ਦੀ ਚੋਣ ਹੋਣੀ ਤੇ ਪ੍ਰਮਾਤਮਾ ਦੀ ਕਿਰਪਾ ਤੇ ਸਾਰੇ ਸਾਧ ਸੰਗਤ ਦਾ ਸਹਿਯੋਗ ਚਾਹੀਦਾ ਹੈ। ਸੋ ਇਹਨਾਂ ਨੂੰ ਇੱਕ ਵਾਰ ਫਿਰ ਵਧਾਈਆਂ ਦਿੰਦੇ ਆ ਸਾਰੇ ਨਗਰ ਵੱਲੋਂ ਤੇ ਇਹਨਾਂ ਅੱਗੇ ਬੇਨਤੀ ਵੀ ਕਰਦੇ ਆ ਕਿ ਨਿਰਪੱਖ ਹੋ ਕੇ ਸਾਰੇ ਨਗਰ ਦਾ ਵਿਕਾਸ ਕਰਨ, ਤਾਂ ਜੋ ਨਗਰ ਨਿਵਾਸੀਆਂ ਨੂੰ ਨਿਰਾਸ਼ ਨਾ ਹੋਣਾ ਪਵੇ ਵੀ ਸਰਬਸੰਮਤੀ ਨਾਲ ਚੋਣ ਕਰੀ ਤੀ, ਸਰਪੰਚ ਸਾਡੇ ਜੋ ਵਾਅਦੇ ਹੈ ਉਹ 'ਤੇ ਖਰੇ ਨਹੀਂ ਉਤਰੇ। ਸੋ ਇਹੀ ਆਸ ਕਰਦੇ ਆ ਕਿ ਜੋ ਪਿੰਡ ਨੇ ਯਕੀਨ ਪ੍ਰਗਟਾਇਆ ਉਸ 'ਤੇ ਇਹ ਸਾਰੇ ਪੰਚਾਇਤ ਖਰੀ ਉਤਰੂਗੀ ਤੇ ਨਗਰ ਦਾ ਪੂਰਾ ਵਿਕਾਸ ਕਰਨਗੇ। ਧੰਨਵਾਦ।
ਪਿੰਡ ਨੇ ਸਰਬਸੰਮਤੀ ਨਾਲ ਸਰਪੰਚ ਚੁਣਿਆ ਹੈ। ਪਿੰਡ ਦੇ ਵਿਕਾਸ ਲਈ ਕਿਆ ਕਿਆ ਕਰੋਗੇ ਤੁਸੀਂ?
ਅਸੀਂ ਜਿਹੜਾ ਵਿਕਾਸ ਕਹਿੰਦੇ ਸਾਰੇ ਸੁਧਾਰ ਹੋਊਗਾ ਪਿੰਡ ਦਾ।
ਗਲੀਆਂ ਨਾਲੀਆਂ,
ਗਲੀਆਂ, ਜੋ ਕੁਝ ਵੀ ਹੈਗਾ ਰਹਿੰਦਾ ਬਕਾਇਆ, ਅਸੀਂ ਸਭ ਸਾਫ਼ ਕਰੂੰਗੇ ਜੀ। ਪਿੰਡ ਦਾ ਸੁਧਾਰ ਵਧਾਵਾਂਗੇ ਜੀ। ਜੇ ਉਹ ਸਾਡੇ ਪਿੰਡ ਦੇ ਮੈਂਬਰਾਂ ਨੇ ਸਾਨੂੰ ਚੁਣਿਆ ਸਰਬਸੰਮਤੀ ਨਾਲ, ਅਸੀਂ ਸਾਰਾ ਕੁਝ ਪਿੰਡ ਦੇ ਸਹਿਯੋਗ ਨਾਲ ਸਾਰਾ ਕੁਝ ਕਰਾਂਗੇ ਜੀ।
ਠੀਕ ਹੈ ਜੀ।
ਸਾਨੂੰ ਸੰਮਤੀ ਨਾਲ ਪਿੰਡ ਨੇ ਬਣਾਇਆ ਜੀ। ਅਸੀਂ ਪਿੰਡ ਦੀ ਸਹਿਮਤੀ ਨਾਲ ਸਾਰੇ ਕੰਮ ਕਰਾਂਗੇ। ਅੱਛਾ, ਪਿੰਡ ਦੇ ਨਾਲ ਚੱਲਾਂਗੇ ਜੀ।
ਅੱਜ ਸ਼੍ਰੀਮਤੀ ਬਲਜੀਤ ਕੌਰ, ਪਤਨੀ ਸਰਦਾਰ ਬਹਾਦਰ ਸਿੰਘ, ਜੋ ਕਿ ਪਿੰਡ ਦੀ ਪੰਚਾਇਤ ਦੀ ਚੋਣ ਹੋਈ ਸੀ, ਉਹਦੇ ਨਾਲ ਸਰਬਸੰਮਤੀ ਨਾਲ ਸਰਪੰਚ ਚੁਣੇ ਗਏ ਸਨ, ਜੋ ਕਿ ਬਹੁਤ ਹੀ ਪੜ੍ਹਿਆ ਲਿਖਿਆ ਪਰਿਵਾਰ ਹੈ ਅਤੇ ਬਹੁਤ ਹੀ ਇੱਜ਼ਤਦਾਰ ਪਰਿਵਾਰ ਪਿੰਡ 'ਚ ਹੈਗਾ ਹੈ। ਉਹਨਾਂ ਨੂੰ ਸਾਰੇ ਨਗਰ ਨੇ ਇਕੱਠੇ ਹੋ ਕੇ ਸਰਪੰਚੀ ਦਾ ਮਾਣ ਬਖਸ਼ਿਆ ਹੈ। ਇਸੇ ਖੁਸ਼ੀ 'ਚ ਅੱਜ ਸ਼੍ਰੀਮਤੀ ਬਲਜੀਤ ਕੌਰ ਸਰਪੰਚ ਸਾਹਿਬਾ ਤੇ ਉਹਨਾਂ ਦੇ ਪਰਿਵਾਰ ਵੱਲੋਂ ਸੁਖਮਨੀ ਸਾਹਿਬ ਦੇ ਪਾਠ ਕਰਾਏ ਗਏ ਸਨ, ਜੋ ਕਿ ਸ਼ੁਕਰਾਨੇ ਵਜੋਂ ਗੁਰੂ ਮਹਾਰਾਜ ਜੀ ਦੀ ਓਟ ਤੇ ਆਸਰਾ ਲੈ ਕੇ ਸਰਪੰਚੀ ਦਾ ਜੋ ਸਫ਼ਰ ਹੈ, ਉਹ ਸ਼ੁਰੂ ਕਰਨ ਜਾ ਰਹੇ ਹਨ। ਸੋ ਸਾਡੀ ਸਾਰਿਆਂ ਦੀ ਕਾਮਨਾ ਹੈ ਕਿ ਪ੍ਰਮਾਤਮਾ ਉਹਨਾਂ ਦਾ ਸਾਥ ਦੇਣ ਤੇ ਉਹਨਾਂ ਨੂੰ ਨਗਰ ਤੇ ਦੇਸ਼ ਦੀ ਸੇਵਾ ਕਰਨ ਦਾ ਬਲ ਬਖਸ਼ਣ ਤੇ ਅੰਗ ਸੰਗ ਸਹਾਈ ਹੋ ਕੇ ਸਹਾਇਤਾ ਕਰਨ। ਸਾਨੂੰ ਤੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ। ਤੇ ਅੱਜ ਦੇ ਸ਼ੁਭ ਦਿਹਾੜੇ ਤੇ ਅਸੀਂ ਨਗਰ ਵੱਲੋਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਉਹਨਾਂ ਦੇ ਨਾਲ ਹਮੇਸ਼ਾ ਡਟ ਕੇ ਖੜਾਂਗੇ ਤੇ ਉਹ ਇਸੇ ਤਰ੍ਹਾਂ ਪਿੰਡ ਦੀ ਸੇਵਾ ਕਰਦੇ ਰਹਿਣਗੇ।